ਅਹ ਸਰ, ਇੱਕ ਲੁੱਟ ਦੀ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ?
ਇਸ ਤਰ੍ਹਾਂ ਜੀ, ਇਹ ਨਾ ਅੱਜ ਤਿੰਨ ਕੁ ਵਜੇ ਦੇ ਕਰੀਬ ਸਾਡੇ ਐਸਐਚਓ ਕੋਟ ਫਤਾ ਨੇ, ਉਹਨਾਂ ਨੂੰ, ਜਸਵਿੰਦਰ ਕੌਰ ਇੰਸਪੈਕਟਰ ਨੇ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ, ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਜੋ ਜਿਨ੍ਹਾਂ ਦੇ ਕਹਿਣ ਅਨੁਸਾਰ ਉਹ ਆਈਡੀਐਫਸੀ ਬੈਂਕ ਬਠਿੰਡਾ ਤੋਂ ਆਪਣੇ ਖਾਤੇ ਚੋਂ ਪੰਦਰਾਂ ਲੱਖ ਰੁਪਏ ਅੱਜ ਕਢਵਾ ਕੇ ਮੋਟਰਸਾਈਕਲ ਤੇ ਆਪਣੇ ਪਿੰਡ ਕੋਟਲੀ ਖੁਰਦ ਨੂੰ ਜਾ ਰਿਹਾ ਸੀ, ਤਾਂ ਅ, ਰਸਤੇ ਵਿੱਚ ਕੋਟ ਸ਼ਮੀਰ ਦੇ ਵਿੱਚੋਂ ਉਹਨੂੰ ਕੋਈ ਇੱਕ ਲੜਕਾ ਤੇ ਲੜਕੀ ਉਹਨੇ ਮੋਟਰਸਾਈਕਲ ਤੇ ਸਵਾਰ ਹੋ ਗਏ ਨਾਲ ਉਹਦੇ। ਅੱਗੇ ਜਾ ਕੇ ਪਿੰਡ ਗਹਿਰੀ ਬਾਰਾ ਸਿੰਘ ਦੇ ਕੋਲੇ ਜਾ ਕੇ ਇੱਕ ਨਾਲ ਉਹਦੇ ਸਾਥੀ ਜਿਹੜੇ ਹੈਗੇ ਅਲਟੋ ਕਾਰ ਤੇ ਸੀ ਕੋਈ ਬੰਦਾ, ਉਹਨਾਂ ਨੇ ਤਿੰਨਾਂ ਨੇ ਉਸ ਤੋਂ ਪੰਦਰਾਂ ਲੱਖ ਰੁਪਇਆ ਉਹਦੇ ਮੁਤਾਬਕ, ਮਦਈ ਦੇ ਮੁਤਾਬਕ ਉਸ ਤੋਂ ਖੋਹ ਲਿਆ, ਜਿਸ ਬਾਰੇ ਅਸੀਂ ਨਾਲ ਦੀ ਨਾਲ ਪੁਲਿਸ ਹਰਕਤ ਵਿੱਚ ਆਈ ਤੇ ਸਾਡੀਆਂ ਟੀਮਾਂ ਸੀਆਈਏ ਤੇ ਹੋਰ ਸਾਰੀਆਂ ਜ਼ਿਲ੍ਹਾ ਦੀਆਂ ਸਾਰੀਆਂ ਟੀਮਾਂ ਅਸੀਂ ਲੱਗੇ ਹੋਏ ਆ, ਪੜਤਾਲ ਕਰ ਰਹੇ ਆ। ਪਰ ਫਿਰ ਵੀ ਮੁੱਢਲੀ ਪੜਤਾਲ ਤੋਂ ਅਸੀਂ, ਉਹ ਪ- ਪਹਿਲਾਂ ਦਾਖਲ ਸੀ ਸਿਵਲ ਹਸਪਤਾਲ ਦੇ ਵਿੱਚ, ਜ਼ਹਿਰੀਲਾ ਪਦਾਰਥ ਦੇ ਕੇ ਕਹਿੰਦਾ ਮੈਨੂੰ ਪੈਸੇ ਖੋਏ ਨੇ। ਪਹਿਲਾਂ ਸਿਵਲ ਹਸਪਤਾਲ ਬਠਿੰਡਾ ਦਾਖਲ ਹੋ- ਸੀ ਬੰਦਾ, ਉਸ ਤੋਂ ਬਾਅਦ ਉਹਨੂੰ ਜਿਹੜਾ ਮੈਕਸ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਹੁਣ ਅਨਕੌਂਸ਼ੀਅਸ ਹੈਗਾ। ਜਦੋਂ ਵੀ ਕੌਂਸ਼ੀਅਸ ਹੁੰਦਾ, ਜੋ ਉਹਦੀ ਸਟੇਟਮੈਂਟ ਹੋਵੇਗੀ, ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਪਰ ਫਿਰ ਵੀ ਪੰਦਰਾਂ ਲੱਖ ਰੁਪਏ ਦੀ ਰਕਮ ਜ਼ਿਆਦਾ ਹੈ ਤੇ ਇੰਨੀ ਰਕਮ ਜਿਹੜੀ ਆ ਉਹ ਨਗਦ ਦੇਣ ਤੋਂ ਬੈਂਕ ਵਾਲੇ ਵੀ ਕੁਝ ਗੁਰੇਜ਼ ਕਰਦੇ ਨੇ। ਇਸ ਕਰਕੇ ਕੁਝ ਸਾਨੂੰ ਇਹ ਮਾਮਲਾ ਕੁਝ ਸਸਪੈਕਟਡ ਸ਼ੱਕੀ ਲੱਗਦਾ ਹੈ। ਇਸ ਦੀ ਜੋ ਵੀ ਪੜਤਾਲ ਕਰਕੇ ਜੋ ਇੱਦਾਂ ਦੀ ਸਟੇਟਮੈਂਟ ਹੋਵੇਗੀ, ਉਹਦੇ ਮੁਤਾਬਕ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅਹ ਸਰ, ਇੱਕ ਲੁੱਟ ਦੀ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ?
ਇਸ ਤਰ੍ਹਾਂ ਜੀ, ਇਹ ਨਾ ਅੱਜ ਤਿੰਨ ਕੁ ਵਜੇ ਦੇ ਕਰੀਬ ਸਾਡੇ ਐਸਐਚਓ ਕੋਟ ਫਤਾ ਨੇ, ਉਹਨਾਂ ਨੂੰ, ਜਸਵਿੰਦਰ ਕੌਰ ਇੰਸਪੈਕਟਰ ਨੇ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ, ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਜੋ ਜਿਨ੍ਹਾਂ ਦੇ ਕਹਿਣ ਅਨੁਸਾਰ ਉਹ ਆਈਡੀਐਫਸੀ ਬੈਂਕ ਬਠਿੰਡਾ ਤੋਂ ਆਪਣੇ ਖਾਤੇ ਚੋਂ ਪੰਦਰਾਂ ਲੱਖ ਰੁਪਏ ਅੱਜ ਕਢਵਾ ਕੇ ਮੋਟਰਸਾਈਕਲ ਤੇ ਆਪਣੇ ਪਿੰਡ ਕੋਟਲੀ ਖੁਰਦ ਨੂੰ ਜਾ ਰਿਹਾ ਸੀ, ਤਾਂ ਅ, ਰਸਤੇ ਵਿੱਚ ਕੋਟ ਸ਼ਮੀਰ ਦੇ ਵਿੱਚੋਂ ਉਹਨੂੰ ਕੋਈ ਇੱਕ ਲੜਕਾ ਤੇ ਲੜਕੀ ਉਹਨੇ ਮੋਟਰਸਾਈਕਲ ਤੇ ਸਵਾਰ ਹੋ ਗਏ ਨਾਲ ਉਹਦੇ। ਅੱਗੇ ਜਾ ਕੇ ਪਿੰਡ ਗਹਿਰੀ ਬਾਰਾ ਸਿੰਘ ਦੇ ਕੋਲੇ ਜਾ ਕੇ ਇੱਕ ਨਾਲ ਉਹਦੇ ਸਾਥੀ ਜਿਹੜੇ ਹੈਗੇ ਅਲਟੋ ਕਾਰ ਤੇ ਸੀ ਕੋਈ ਬੰਦਾ, ਉਹਨਾਂ ਨੇ ਤਿੰਨਾਂ ਨੇ ਉਸ ਤੋਂ ਪੰਦਰਾਂ ਲੱਖ ਰੁਪਇਆ ਉਹਦੇ ਮੁਤਾਬਕ, ਮਦਈ ਦੇ ਮੁਤਾਬਕ ਉਸ ਤੋਂ ਖੋਹ ਲਿਆ, ਜਿਸ ਬਾਰੇ ਅਸੀਂ ਨਾਲ ਦੀ ਨਾਲ ਪੁਲਿਸ ਹਰਕਤ ਵਿੱਚ ਆਈ ਤੇ ਸਾਡੀਆਂ ਟੀਮਾਂ ਸੀਆਈਏ ਤੇ ਹੋਰ ਸਾਰੀਆਂ ਜ਼ਿਲ੍ਹਾ ਦੀਆਂ ਸਾਰੀਆਂ ਟੀਮਾਂ ਅਸੀਂ ਲੱਗੇ ਹੋਏ ਆ, ਪੜਤਾਲ ਕਰ ਰਹੇ ਆ। ਪਰ ਫਿਰ ਵੀ ਮੁੱਢਲੀ ਪੜਤਾਲ ਤੋਂ ਅਸੀਂ, ਉਹ ਪ- ਪਹਿਲਾਂ ਦਾਖਲ ਸੀ ਸਿਵਲ ਹਸਪਤਾਲ ਦੇ ਵਿੱਚ, ਜ਼ਹਿਰੀਲਾ ਪਦਾਰਥ ਦੇ ਕੇ ਕਹਿੰਦਾ ਮੈਨੂੰ ਪੈਸੇ ਖੋਏ ਨੇ। ਪਹਿਲਾਂ ਸਿਵਲ ਹਸਪਤਾਲ ਬਠਿੰਡਾ ਦਾਖਲ ਹੋ- ਸੀ ਬੰਦਾ, ਉਸ ਤੋਂ ਬਾਅਦ ਉਹਨੂੰ ਜਿਹੜਾ ਮੈਕਸ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਹੁਣ ਅਨਕੌਂਸ਼ੀਅਸ ਹੈਗਾ। ਜਦੋਂ ਵੀ ਕੌਂਸ਼ੀਅਸ ਹੁੰਦਾ, ਜੋ ਉਹਦੀ ਸਟੇਟਮੈਂਟ ਹੋਵੇਗੀ, ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਪਰ ਫਿਰ ਵੀ ਪੰਦਰਾਂ ਲੱਖ ਰੁਪਏ ਦੀ ਰਕਮ ਜ਼ਿਆਦਾ ਹੈ ਤੇ ਇੰਨੀ ਰਕਮ ਜਿਹੜੀ ਆ ਉਹ ਨਗਦ ਦੇਣ ਤੋਂ ਬੈਂਕ ਵਾਲੇ ਵੀ ਕੁਝ ਗੁਰੇਜ਼ ਕਰਦੇ ਨੇ। ਇਸ ਕਰਕੇ ਕੁਝ ਸਾਨੂੰ ਇਹ ਮਾਮਲਾ ਕੁਝ ਸਸਪੈਕਟਡ ਸ਼ੱਕੀ ਲੱਗਦਾ ਹੈ। ਇਸ ਦੀ ਜੋ ਵੀ ਪੜਤਾਲ ਕਰਕੇ ਜੋ ਇੱਦਾਂ ਦੀ ਸਟੇਟਮੈਂਟ ਹੋਵੇਗੀ, ਉਹਦੇ ਮੁਤਾਬਕ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।